ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੁੱਲ ਗਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਂਦਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਂਦਾ। ਉਹਨਾਂ
Nasihat Today ਵੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਦੋਸਤੋ ਰਣਜੀਤ ਸਿੰਘ ਜੋਸਨ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੇ ਚੌਥੇ ਦਿਨ ਚੌਥੇ ਪੜਾਅ ਵਿੱਚ ਜੰਡਿਆਲਾ ਗੁਰੂ ਪਹੁੰਚ ਚੁੱਕੀ ਹੈ। ਤੁਹਾਨੂੰ ਵਿਖਾਉਂਦੇ ਹਾਂ ਲਾਈਵ ਤਸਵੀਰਾਂ Nasihat Today ਤੇ ਕਿ ਜੋ ਯਾਤਰਾ ਜਾ ਰਹੀ ਹੈ ਉਸ ਸੰਬੰਧੀ ਤੁਹਾਨੂੰ ਲਾਈਵ ਤਸਵੀਰਾਂ ਜੰਡਿਆਲਾ। ਕੈਮਰਾਮੈਨ ਨੂੰ ਕਹਾਂਗਾ ਕਿ ਉਹ ਲਾਈਵ ਤਸਵੀਰਾਂ ਜੋ ਨੇ Nasihat Today ਤੇ ਵਿਖਾਵੇ। ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਝਾਕੀਆਂ ਬਣਾਈਆਂ ਗਈਆਂ ਨੇ, ਉਹਨਾਂ ਦੀਆਂ ਗੱਡੀਆਂ ਲਾਈਵ ਜਾ ਰਹੀਆਂ ਨੇ। ਹੁਣ ਇਸ ਦੇ ਨਾਲ ਹੀ ਜੋ ਯੂਥ ਵਿੰਗ ਦੇ ਜੋ ਨੌਜਵਾਨ ਨੇ, ਯੂਥ ਨੌਜਵਾਨ ਨੇ, ਉਹ ਵੱਡੀ ਤਾਦਾਦ ਵਿੱਚ ਪਹੁੰਚ ਚੁੱਕੇ ਨੇ। ਤੁਹਾਨੂੰ ਵਿਖਾਉਂਦੇ ਹਾਂ ਕਿ ਇੱਥੇ ਪ੍ਰੀਕਸ਼ਿਤ ਸ਼ਰਮਾ ਦੀ ਅਗਵਾਈ ਵਿੱਚ, ਪ੍ਰੀਕਸ਼ਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਜੋ ਨੇ ਇੱਥੇ ਜਥਾ ਵੱਡੀ ਤਾਦਾਦ ਵਿੱਚ ਨੌਜਵਾਨਾਂ ਦਾ ਨਾਲ ਜੰਡਿਆਲਾ ਗੁਰੂ ਹਲਕੇ ਤੋਂ ਅਗਵਾਈ ਕਰ ਰਿਹਾ। ਉੱਥੇ ਹੀ ਵੱਖ-ਵੱਖ ਜੋ ਸਾਡੇ ਇੱਥੇ ਦੇ ਆਗੂ ਸਾਹਿਬਾਨ ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਵੇਖ ਰਹੇ ਹੋ Nasihat Today, ਮੈਂ ਹਾਂ ਦੋਸਤੋ ਰਣਜੀਤ ਸਿੰਘ ਜੋਸਨ ਜੰਡਿਆਲਾ ਗੁਰੂ ਤੋਂ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਡੀ ਵੀ ਜੋ ਹੈ ਉਹ ਇੱਥੇ ਪਹੁੰਚ ਚੁੱਕੀ ਹੈ। ਤੁਸੀਂ ਵੇਖ ਰਹੇ ਹੋ ਕਿ ਉਹਨਾਂ ਦਾ ਕਿਵੇਂ ਫੁੱਲਾਂ ਦੇ ਹਾਰ ਪਾ ਕੇ ਅਤੇ ਸਰੋਪੇ ਪਾ ਕੇ ਸ਼ਾਨਦਾਰ ਸਵਾਗਤ ਕੀਤਾ। ਉੱਥੇ ਨਾਲ ਹੀ ਨੇ ਸੰਦੀਪ ਸਿੰਘ AR ਤੇ ਰਵਿੰਦਰਪਾਲ ਸਿੰਘ ਕੁੱਕੂ, ਸਰਦਾਰ ਦਲਜੀਤ ਸਿੰਘ ਚੀਮਾ, ਵੱਖ-ਵੱਖ ਆਗੂ ਇੱਥੇ ਪਹੁੰਚ ਚੁੱਕੇ ਨੇ। ਬਹੁਤ ਬਹੁਤ ਉਹਨਾਂ ਦਾ ਥਾਂ ਥਾਂ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ। ਇੱਥੇ ਹੀ ਤੁਸੀਂ ਵੇਖ ਰਹੇ ਹੋ ਵੱਡਾ ਕਾਫਲਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਥੇ ਲੰਘ ਰਿਹਾ ਹੈ। ਤੁਸੀਂ ਇੱਥੇ ਹੀ ਸਾਡੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਨੌਜਵਾਨ ਆਗੂ ਸੰਦੀਪ ਸਿੰਘ ਯਾਰ। ਆਓ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ, ਇਸ ਸੰਬੰਧੀ ਕੀ ਕਹਿਣਾ।
ਦੇਖੋ, ਜਦੋਂ ਦੀ ਇਹ ਯਾਤਰਾ ਬੰਡਾਲੇ ਤੋਂ ਚੱਲੀ, ਅੱਜ ਹਲਕਾ ਜੰਡਿਆਲਾ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਈਵਨ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਨੇ, ਉਹਨਾਂ ਨੇ ਵੀ ਬਹੁਤ ਜ਼ਿਆਦਾ ਉਤਸ਼ਾਹ ਵਿਖਾਇਆ। ਥਾਂ ਥਾਂ ਤੇ ਉਹਨਾਂ ਨੇ ਰੋਕ ਕੇ ਬਾਦਲ ਸਾਹਿਬ ਦਾ ਸਵਾਗਤ ਕੀਤਾ, ਨਾਲੇ ਆਪਣੀਆਂ ਮੁਸ਼ਕਲਾਂ ਜਿਹੜੀਆਂ ਇਸ ਇਲਾਕੇ ਦੇ ਨਾਲ ਸੰਬੰਧਿਤ ਨੇ, ਜਿਵੇਂ ਕਿ ਬਹੁਤ ਜ਼ਿਆਦਾ ਨਸ਼ਾ ਤੇ ਆਏ ਦਿਨ ਕੋਈ ਨਾ ਕੋਈ ਕਤਲੋ ਗਾਰਤ ਇੱਥੇ ਹੁੰਦੀ ਰਹਿੰਦੀ ਹੈ, ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਉਹਨਾਂ ਬਾਰੇ ਬਾਦਲ ਸਾਹਿਬ ਨੂੰ ਜਾਣੂ ਕਰਾਇਆ।
ਇਸ ਯਾਤਰਾ ਦਾ ਮੁੱਖ ਮੰਤਵ ਕੀ ਹੈ?
ਇਸ ਯਾਤਰਾ ਦਾ ਮੁੱਖ ਮੰਤਵ, ਦੇਖੋ, ਜਿੱਥੇ ਬਦਲਾਅ ਦੇ ਨਾਂ ਤੇ ਇਹ ਸਰਕਾਰ ਬਣੀ ਸੀਗੀ ਤੇ ਜਿਨ੍ਹਾਂ ਨੇ ਬਦਲਾਅ ਲੋਕਾਂ ਦਾ ਤੇ ਜ਼ਿੰਦਗੀ 'ਚ ਤੇ ਕੁਝ ਨਹੀਂ ਲਿਆਂਦਾ, ਪਰ ਆਪਣੀ ਜ਼ਿੰਦਗੀ 'ਚ ਬੜੇ ਬਦਲਾਅ ਲੈ ਆਂਦੇ। ਕਈਆਂ ਨੇ ਦੋ ਦੋ ਵਿਆਹ ਕਰਾ ਲਏ, ਕਿਸੇ ਨੇ ਵਿਆਹ ਕਰਾ ਲਿਆ, ਜਿਹੜਾ ਮੋਬਾਈਲ ਠੀਕ ਕਰਦਾ ਸੀ ਉਹਨੇ 1.5-1.5, 2-2 ਲੱਖ ਦੇ ਮੋਬਾਈਲ ਰੱਖ ਲਏ ਨੇ, ਮਹਿੰਗੀਆਂ ਲਗਜ਼ਰੀ ਕਾਰਾਂ ਦੇ ਵਿੱਚ ਘੁੰਮ ਰਹੇ ਨੇ। ਇਹ ਬਦਲਾਅ, ਪਰ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ।
ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੋ ਯਾਤਰਾ ਹੈ ਉਹਨੂੰ ਬੰਡਾਲਾ ਤੋਂ ਰਿਸੀਵ ਕਰਕੇ ਹਲਕੇ ਵਿੱਚ ਲਿਆਂਦਾ, ਕੀ ਤੁਹਾਨੂੰ ਵੇਖਣ ਲਈ ਲੱਗਾ ਤੇ ਕੀ ਤੁਸੀਂ ਮਹਿਸੂਸ ਕੀਤਾ?
ਦੇਖੋ, ਖਾਸ ਤੌਰ ਤੇ ਨਾ ਜਿਹੜਾ ਨੌਜਵਾਨਾਂ ਦਾ ਉਤਸ਼ਾਹ ਹੈ ਨਾ, ਉਹ ਦੇਖਣ 'ਚ ਬਹੁਤ ਜ਼ਿਆਦਾ ਮਿਲ ਰਿਹਾ ਹੈ, ਕਿਉਂਕਿ ਜਿਹੜਾ ਬਦਲਾਅ ਦੇ ਨਾਂ ਤੇ ਇਹਨਾਂ ਨੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਸੀਗਾ ਕਿ ਅਸੀਂ ਬਹੁਤ ਸਾਰੇ ਨੌਕਰੀਆਂ ਦੇ ਜਿਹੜੇ ਸਾਧਨ ਇੱਥੇ ਪੈਦਾ ਕਰਾਂਗੇ, ਤੁਹਾਨੂੰ ਜਿਹੜਾ ਬਾਹਰ ਜਾਣ ਦੀ ਰੋਕਿਆ ਜਾਊਗਾ ਬਾਹਰ ਜਾਣ ਤੋਂ, ਪਰ ਹੋਇਆ ਕਿ ਉਹਦੇ ਉਲਟ ਕੋਈ ਨੌਕਰੀ ਦਾ ਪ੍ਰਬੰਧ ਨਹੀਂ ਕੀਤਾ ਗਿਆ। ਉੱਦਾਂ ਹੀ ਜਿਹੜੀ ਆ ਨਸ਼ਾ ਜਿਹੜਾ ਵਾ 10 ਗੁਣਾ ਵੱਧ ਗਿਆ। ਜਿਹੜੇ ਸਾਡੇ ਨੌਜਵਾਨ ਬੱਚੇ ਪੜ੍ਹ ਲਿਖ ਕੇ ਜਿਨ੍ਹਾਂ ਨੇ ਡਿਗਰੀਆਂ ਕੀਤੀਆਂ, ਉਹਨਾਂ ਨੂੰ ਜਾਅਲੀ ਅਪਾਇੰਟਮੈਂਟ ਲੈਟਰ ਦੇ ਦਿੰਦੇ ਆ, ਕੋਈ ਉਹਨਾਂ ਨੂੰ ਸਟੇਸ਼ਨ ਨਹੀਂ ਦਿੱਤਾ ਜਾਂਦਾ। ਸਾਡੀਆਂ ਧੀਆਂ ਬੱਚੀਆਂ ਦੀਆਂ ਚੁੰਨੀਆਂ ਰੋਲੀਆਂ ਜਾਂਦੀਆਂ ਵਾ, ਉਹਨਾਂ ਨੂੰ ਜਾਅਲੀ ਝੂਠੇ ਦਿਲਾਸੇ ਦਿੱਤੇ ਜਾਂਦੇ। ਇਸ ਕਰਕੇ ਨੌਜਵਾਨਾਂ ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਕਿ ਉਹ ਜਲਦ ਹੀ ਇਹ ਸਰਕਾਰ ਤੋਂ ਜਿਹੜਾ ਵਾ ਨਿਜਾਤ ਪਾਉਣੀ ਚਾਹੁੰਦੇ ਨੇ। ਉਹ ਦੇਖਿਓ, ਆਉਣ ਵਾਲੀ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤਗੜੇ ਹੋ ਕੇ ਇਸ ਤੋਂ ਬਾਹਰ ਆਊਗਾ ਤੇ ਚੰਗੀ ਵੱਡੇ ਲੈਵਲ ਦੀ ਜਿੱਤ ਪ੍ਰਾਪਤ ਕਰੂਗਾ।
ਇਹ ਸਨ। ਜ਼ਿਆਦਾ ਤੇ ਤਾਜ਼ਾ ਖਬਰਾਂ ਵੇਖਦੇ ਰਹੋ Nasihat Today. ਮੈਂ ਹਾਂ ਦੋਸਤੋ ਰਣਜੀਤ ਸਿੰਘ ਜੋਸਨ, ਜੰਡਿਆਲਾ ਗੁਰੂ। ਬਹੁਤ ਬਹੁਤ ਧੰਨਵਾਦ।